ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਡੀਓ ਬਣਾਉਣ ਲੱਗੀ ਆ ਮੈਂ। ਮੈਂ ਅੱਜ ਉੱਠੀ ਐ ਵੀ ਥੋੜ੍ਹਾ ਜਿਹਾ ਵੀ ਚੱਲ ਮੈਂ ਅੱਜ ਵੀਡੀਓ ਬਣਾਉਣੇ ਆ, ਅਤੇ ਮੈਂ ਬਿਮਾਰ ਹੋ ਗਈ ਸੀ ਜ਼ਿਆਦਾ ਅਤੇ ਮੈਨੂੰ ਬੁਖਾਰ ਹੋ ਗਿਆ ਪਹਿਲਾਂ, ਮੁੜ ਕੇ ਇਨਫੈਕਸ਼ਨ ਬਣ ਗਈ ਅਤੇ ਮੈਂ ਬਹੁਤ ਫਿਰ ਉੱਠ ਨਾ ਸਕੀ, ਜ਼ਿਆਦਾ ਢਿੱਲੀ ਹੋ ਗਈ। ਫਿਰ ਮੈਂ ਜਮਾਂ ਨਾ ਉੱਠਿਆ ਜਾਵੇ ਅਤੇ ਫਿਰ ਡਾਕਟਰ ਕੋਲ ਲੈ ਕੇ ਗਿਆ ਰੈਂਪੀ, ਉਹਨੇ ਦਵਾਈ ਦਵੂਈ ਦਿੱਤੀ, ਕਹਿੰਦਾ ਵੀ ਰੈਸਟ ਕਰੋ, ਪੰਦਰਾਂ ਕੁ ਦਿਨ ਤੁਸੀਂ ਰੈਸਟ ਕਰੋ ਅਤੇ ਫਿਰ ਵੀ ਠੀਕ ਹੋ ਜਾਓਗੇ। ਅਤੇ ਫਿਰ ਹੁਣ ਮੈਂ ਰੈਸਟ ਕੀਤੀ ਹੈ ਅਤੇ ਹੁਣ ਅੱਜ ਮੈਂ ਵੀਡੀਓ ਬਣਾਉਣ ਲੱਗੀ ਹਾਂ। ਆਪਾਂ ਚੌਲ ਬਣਾਵਾਂਗੇ ਅਤੇ ਨਾਲੇ ਜਿਹੜਾ ਉੱਧਰਲੇ ਪਾਸੇ ਤੁਹਾਨੂੰ ਚੁੱਲ੍ਹਾ ਕਿਹਾ, ਚੁੱਲ੍ਹਾ ਚੌਂਤਰਾ, ਅਤੇ ਉੱਧਰ ਰੈਂਪੀ ਸਫਾਈ ਸਫੂਈ ਕਰਾਈ ਜਾਂਦਾ ਹੈਗਾ ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਫਿਰ, ਅਤੇ ਵੀ ਜਦੋਂ ਬਣਾ ਲਿਆ ਫਿਰ ਉਹ ਦਿਖਾਵਾਂਗੇ। ਜਲਦੀ ਜਲਦੀ ਬਣਾਵਾਂਗੇ ਉਹ ਅਤੇ ਫਿਰ ਤੁਹਾਨੂੰ ਦਿਖਾਵਾਂਗੇ। ਅਤੇ ਅੱਜ ਆਪਾਂ ਚੌਲ ਬਣਾਉਣੇ ਆ ਨੂਣ ਵਾਲੇ ਅਤੇ ਚੌਲ ਹੀ ਮੈਂ ਖਾਣੇ ਅੱਜ। ਰੋਟੀ ਮੈਨੂੰ ਡਾਕਟਰ ਨੇ ਆਖਿਆ ਵੀ ਹਜੇ ਨਹੀਂ, ਵੀ ਰੋਟੀ ਭਾਰੀ ਹੁੰਦੀ ਹੈ, ਹਜੇ ਰੋਟੀ ਨਹੀਂ ਖਾਣੀ, ਮੈਂ ਦਲੀਆ ਦੁਲੀਆ ਹੀ ਖਾਂਦੀ ਹੈ। ਅਤੇ ਚੌਲ ਹੈ, ਗੰਢਾ ਹੈ, ਟਮਾਟਰ ਹੈ ਅਤੇ ਪਾਣੀ ਆਪਾਂ ਪਾ ਦਿਆਂਗੇ ਚੌਲਾਂ 'ਚ ਧੋਣ ਵਾਸਤੇ। ਅਤੇ ਹੁਣ ਆਪਾਂ ਅੱਗ ਬਾਲਾਂਗੇ ਅਤੇ ਕੜਾਹੀ ਧਰਾਂਗੇ। ਮੇਰੇ ਬਿਮਾਰ ਹੋਣ ਕਰਕੇ ਤਾਂ ਨਹੀਂ ਵੀਡੀਓ ਬਣਾ ਸਕੇ, ਅਤੇ ਨਹੀਂ ਤਾਂ ਹੀ ਵੇਖੇ ਨਾ ਮੈਂ ਜ਼ਿਆਦਾ ਢਿੱਲੀ ਹੋ ਗਈ ਸੀਗੀ ਅਤੇ ਵੀ ਵੀਡੀਓ ਨਹੀਂ ਬਣ ਬਣ ਸਕੀ ਮੈਥੋਂ। ਅਤੇ ਹੁਣ ਮੈਂ ਕੁਛ ਠੀਕ ਹੈਗੀ। ਆਪਾਂ ਕੜਾਹੀ ਧਰਨ ਲੱਗੇ ਹਾਂ, ਕੜਾਹੀ ਧਰਾਂਗੇ। ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ ਫਿਰ ਆਪਾਂ ਜੀਰਾ ਪਾਵਾਂਗੇ। ਲਓ ਆਪਣਾ ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਗੰਢਾ ਪਾਵਾਂਗੇ।
ਹੁਣ ਗੰਢਾ ਕੁਛ ਭੁੱਜ ਗਿਆ ਤੇ ਆਪਾਂ ਟਮਾਟਰ ਪਾਵਾਂਗੇ। ਹੁਣ ਆਪਾਂ ਲੂਣ ਤੇ ਹਲਦੀ ਪਾਵਾਂਗੇ। ਲੂਣ ਜਿੰਨਾ ਕੁ ਲੋੜ ਆ ਉਨਾ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਹਲਦੀ ਥੋੜ੍ਹੀ ਜਿਹੀ ਪਾਵਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਅੱਧੀ ਗੜਵੀ ਹੋਰ ਪਾਵਾਂਗੇ, ਡੇਢ ਗੜਵੀ ਪਾਣੀ ਦੀ ਪਾਵਾਂਗੇ। ਉੱਤੋਂ ਢੱਕ ਦਿਆਂਗੇ। ਜਦੋਂ ਪਾਣੀ ਗਰਮ ਹੋ ਗਿਆ ਫਿਰ ਆਪਾਂ ਚੌਲ ਪਾਵਾਂਗੇ। ਪਾਣੀ ਰਿੱਝਣ ਲੱਗ ਗਿਆ ਜਦੋਂ ਉਹ ਆਪਣਾ ਪਾਣੀ ਰਿੱਝਣ ਲੱਗ ਗਿਆ ਤੇ ਆਪਾਂ ਹੁਣ ਚੌਲ ਪਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ।
ਲਓ, ਚੌਲ ਆਪਣੇ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ ਇਹਨਾਂ ਨੂੰ। ਵਧੀਆ ਬਣ ਗਏ ਚੌਲ ਆਪਣੇ। ਹੁਣ ਆਪਾਂ ਬਾਟੀ 'ਚ ਪਾਵਾਂਗੇ। ਵਧੀਆ ਬਣੇ ਚੌਲ, ਵਿਖਰਵੇਂ ਬਣੇ ਹੈਗੇ। ਕਿੰਨੇ ਵਧੀਆ ਬਣੇ ਆ ਦੇਖੋ ਚੌਲ, ਬਹੁਤ ਵਧੀਆ ਬਣੇ ਆ। ਲੂਣ ਪਾ ਕੇ, ਗੰਢਾ ਪਾ ਕੇ, ਟਮਾਟਰ ਪਾ ਕੇ ਬਹੁਤ ਵਧੀਆ ਬਣੇ ਆ। ਤੇ ਹੁਣ ਆਪਣੀ ਵੀਡੀਓ ਰੋਜ਼ ਆਇਆ ਕਰੂਗੀ, ਰੋਜ਼ ਬਣਾਇਆ ਕਰਾਂਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।